ਵਿਸਰਿਆ ਜਿਨ੍ਹਾਂ ਨਾਮ ਤੇ ਮੋਏ ਬਾਕੇ।
ਸੁਰਜੀਤ ਪਾਤਰ ਜੀ ਦੀ ਅੰਤਿਮ ਅਰਦਾਸ।
ਤੇਰੀ ਪਨਾਹ ਖੁਦਾ, ਤੇਰੀ ਪਨਾਹ ਖੁਦਾ, ਤੂੰ।
ਨਾ ਦੱਸੋ। ਅਤੇ ਸੁਰ ਦੇ ਧਣੀ ਡਾਕਟਰ ਸੁਰਜੀਤ ਪਾਤਰ ਜੀ, ਗਿਆਨੀ ਹਰਭਜਨ ਸਿੰਘ ਜੀ ਦੇ ਹੋਣਹਾਰ ਸੁਪੁੱਤਰ, ਜਿਨ੍ਹਾਂ ਨੇ ਸ਼ਬਦ ਸੁਰਤ ਅਤੇ ਸੁਰ ਦਾ ਗਿਆਨ ਮਾਂ ਦੀ ਕੁੱਖ ਤੋਂ ਪ੍ਰਾਪਤ ਕੀਤਾ। ਘਰ ਵਿੱਚ ਹੀ ਦਵਿੰਦਰ ਕੌਰ ਜੀ ਤੇ ਇਸ ਪਰਿਵਾਰ ਦੀ ਫੁਲਵਾੜੀ ਦੇ ਇਹਨਾਂ ਦੀਆਂ ਭੈਣਾਂ ਸਵਰਗਵਾਸੀ ਅਮਰ ਕੌਰ ਜੀ, ਹਰਬੰਸ ਕੌਰ ਜੀ, ਜਸਵੰਤ ਕੌਰ ਜੀ ਤੇ ਹੁਣ ਜਿਹੜੇ ਸਾਡੇ ਵਿੱਚ ਸੰਗਤ ਵਿੱਚ ਮੌਜੂਦ ਹਨ ਬੀਬੀ ਬਲਬੀਰ ਕੌਰ ਜੀ, ਜਿਹੜੇ ਪਿਛਲੇ ਦਸ ਦਿਨ ਤੋਂ ਘਰੇ ਆਈ ਇੰਨੇ ਸਾਰੇ ਇਕੱਠ ਨੂੰ ਸੰਭਾਲ ਰਹੇ ਨੇ। ਸੋ ਜਿੱਥੇ ਪਾਤਰ ਸਾਹਿਬ ਨੇ ਆਪਣੀ ਜ਼ਿੰਦਗੀ ਦਾ ਮੁੱਢਲਾ ਜੀ ਦਾ ਲੋਕ ਧਾਰਾ ਵਿੱਚ ਯੋਗਦਾਨ, ਉਸ ਵਿਸ਼ੇ ਤੇ ਇਹਨਾਂ ਨੇ ਪੀ ਐਚ ਡੀ ਕੀਤੀ। ਇਸੇ ਕਰਕੇ ਇਹਨਾਂ ਦਾ ਗੁਰਸ਼ਬਦ ਤੇ ਇਸ ਮਹਾਨ ਸ਼ਖਸੀਅਤ ਡਾਕਟਰ ਪਾਤਰ ਸਾਹਿਬ ਨੂੰ ਆਪਣੇ ਸ਼ਰਧਾ ਸੁਮਨ ਭੇਟ ਕਰਨਗੇ।
ਕੁਲਤਾਰ ਸਿੰਘ ਸੰਧਵਾਂ ਪੰਜਾਬ ਸਰਕਾਰ ਵੱਲੋਂ ਹਾਜ਼ਰੀ ਲਵਾਉਂਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਗਗਨ ਅਨਮੋਲ ਮਾਨ।
ਸੰਗਤੀ ਰੂਪ ਵਿੱਚ ਬਹੁਤ ਸਾਰੇ ਸੱਜਣ ਮਿੱਤਰ ਬੈਠੇ ਆ। ਬਾਬਾ ਬਲਬੀਰ ਸਿੰਘ ਜੀ ਸੀਚੇਵਾਲ, ਸੰਤ ਗਿਆਨੀ ਵੀਰ ਸਿੰਘ ਜੀ ਹੋ ਕੇ ਗਏ ਆ, ਗਿਆਨੀ ਮਨਜੀਤ ਸਿੰਘ ਜੀ ਜਥੇਦਾਰ ਕੇਸਗੜ੍ਹ ਸਾਹਿਬ ਹੋ ਕੇ ਗਏ, ਤੇ ਹੁਣ ਦੋ ਮਿੰਟ ਲਈ ਹਾਜ਼ਰੀ ਲਵਾਉਣਗੇ ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ।
ਵਾਲੀਏ ਦੋ ਜਹਾਂ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਉਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਬਾਣੀ ਕੇ ਬੋਹਿਥ, ਕਲਯੁਗ ਕੇ ਜਹਾਜ਼, ਚਵਰ ਤਖਤ ਦੇ ਮਾਲਕ, ਜੁਗੋ ਜੁਗ ਅਟਲ ਸੱਚੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਪਾਵਨ ਹਜ਼ੂਰੀ ਦੇ ਵਿੱਚ ਸਾਡੇ ਅੰਤਾਂ ਦੇ ਸਤਿਕਾਰਯੋਗ ਮਾਤਾ ਜੀ, ਜਿਹੜੇ ਕਿ ਪਾਤਰ ਸਾਹਿਬ ਦੇ ਭਰਜਾਈ ਜੀ ਸਨ, ਉਹਨਾਂ ਦੀ ਅੰਤਿਮ ਅਰਦਾਸ ਔਰ ਪੰਜਾਬ, ਮੈਂ ਤਾਂ ਕਹਿੰਦਾ ਹਿੰਦੁਸਤਾਨ, ਮੈਂ ਕਹਿੰਦਾ ਕਵੀ ਜਗਤ ਦੇ ਸਿਤਾਰੇ ਸਰਦਾਰ ਸੁਰਜੀਤ ਸਿੰਘ ਪਾਤਰ ਹੋਰਾਂ ਦੀ ਅੰਤਿਮ।
ਮੈਨੂੰ ਪਤਾ।
ਬੋਲੇ ਸੋ ਨਿਹਾਲ। ਸੋ ਉਹ ਸਾਡੇ ਨੌਜਵਾਨਾਂ 'ਚ ਦਿਲ ਤਾਂ ਰਾਜਨੀਤਿਕ ਪਾਰਟੀਆਂ ਦੇ ਸਾਰੇ ਹੀ ਮੁਖੀ ਸਤਿਕਾਰਯੋਗ ਸੁਖਬੀਰ ਸਿੰਘ ਬਾਦਲ ਘਰ ਹੋ ਕੇ ਗਏ, ਮਹੇਸ਼ਇੰਦਰ ਗਰੇਵਾਲ ਜੀ ਬਈ ਹਾਜ਼ਰ ਸਨ ਔਰ ਉਹਨਾਂ ਨੇ ਸੁਰਜੀਤ ਪਾਤਰ ਜੀ ਨੂੰ ਸਰਕਾਰੀ ਸਨਮਾਨ ਨਾਲ ਤੋਰਿਆ। ਤਾਂ ਮੈਂ ਬੇਨਤੀ ਕਰਾਂਗਾ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੂੰ ਕਿ ਉਹ ਆਪਣੇ ਅਕੀਦਤ ਦੇ ਫੁੱਲ ਸਾਡੇ ਹਰਮਨ ਪਿਆਰੇ ਡਾਕਟਰ ਸੁਰਜੀਤ ਪਾਤਰ ਹੋਰਾਂ ਨੂੰ ਭੇਟ ਕਰਨ।
ਆ ਮੀਡੀਆ ਸਾਈਡ ਤੇ ਹੋ ਜਾਵੇ ਯਾਰ।
ਦਸਾਂ ਗੁਰੂਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਾਜ਼ਰੀ ਦੇ ਵਿੱਚ ਸਾਜੀ ਨਵਾਜੀ ਸਾਧ ਸੰਗਤ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਦੇ ਸੋਚਿਆ ਨਹੀਂ ਸੀ ਕਿ ਇੰਨੀ ਛੇਤੀ, ਕਿਉਂਕਿ ਔਰ ਜਾਣਾ ਤਾਂ ਸਭ ਨੇ, ਪਰ ਏਦਾਂ ਅਚਾਨਕ ਸੌਣਾ ਤੇ ਸਵੇਰ ਨੂੰ ਉੱਠਣਾ ਹੀ ਨਾ, ਇਹ ਬਹੁਤ ਦੁਖਦਾਇਕ ਬਣਾ ਦਿੰਦਾ ਪਰਿਵਾਰ ਲਈ ਤੇ ਚਾਹਣ ਵਾਲਿਆਂ ਲਈ। ਬਿਮਾਰ ਹੁੰਦਾ ਬੰਦਾ, ਸਾਲ ਕੁ ਬਿਮਾਰੀ ਰਹਿੰਦੀ ਹੈ, ਬਹੁਤ ਸਾਰੇ ਡਾਕਟਰਾਂ ਤੋਂ ਇਲਾਜ ਕਰਵਾ ਲਿਆ ਜਾਂਦਾ ਹੈ, ਤਾਂ ਥੋੜ੍ਹਾ ਥੋੜ੍ਹਾ ਮੈਂਟਲੀ ਪ੍ਰਿਪੇਅਰ ਹੋ ਜਾਂਦਾ ਪਰਿਵਾਰ ਜਾਂ ਉਹਨੂੰ ਚਾਹਣ ਵਾਲੇ ਕਿ ਚਲੋ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਸੀ, ਬਾਕੀ ਜਿੰਨੀ ਵੀ ਲਿਖੀ ਸੀ। ਪਰ ਆਹ ਤਾਂ ਲੱਗਦਾ ਜਿਵੇਂ ਆਪ ਹੀ ਲਿਖੀ ਸੀ। ਸੋ ਇੱਕਦਮ ਸਵੇਰੇ ਅਰਲੀ ਮਾਰਨਿੰਗ ਖਬਰ ਮਿਲੀ। ਆਮ ਤੌਰ ਤੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਅਫਵਾਹਾਂ ਫੈਲ ਜਾਂਦੀਆਂ ਬਹੁਤ। ਮੈਂ ਜਦੋਂ ਖਬਰ ਸੋਸ਼ਲ ਮੀਡੀਆ ਦੇਖੀ, ਮੈਂ ਸਮੀ ਜੀ ਨੂੰ ਫੋਨ ਕੀਤਾ, ਮੈਂ ਕਿਹਾ ਜੀ ਇਸ ਤਰ੍ਹਾਂ ਦੀ ਇੱਕ ਅਫਵਾਹ ਚੱਲ ਰਹੀ ਹੈ। ਤਾਂ ਇਹ ਕਹਿੰਦੇ ਅਫਵਾਹ ਨਹੀਂ ਹੈਗੀ, ਪਾਤਰ ਸਾਹਿਬ ਨਹੀਂ ਰਹੇ। ਤੋ ਬੜਾ ਮਨ ਨੂੰ ਦੁੱਖ ਹੋਇਆ ਕਿ ਅਚਾਨਕ ਸਾਡੇ ਭਾਸ਼ਣਾਂ ਨੂੰ ਅਲੰਕਾਰ ਦੇਣ ਵਾਲਾ, ਸਾਡੀਆਂ ਸਪੀਚਾਂ ਨੂੰ, ਸਾਡੇ ਵਿਚਾਰਧਾਰਾ ਜਾਂ ਵਿਚਾਰ ਵਟਾਂਦਰਿਆਂ ਨੂੰ ਜਿੱਥੇ ਕੋਈ ਗੱਲ ਨਾ ਆਉਂਦੀ ਤਾਂ ਫਿਰ ਪਾਤਰ ਕੋਟ ਕਰ ਲਓ ਉੱਥੇ। ਜੇ ਗੱਲ ਉਦਾਸ ਲੋਕਾਂ ਨੂੰ ਊਰਜਾ ਦੇਣ ਦੀ ਚੱਲਦੀ ਹੈ ਤਾਂ ਉੱਥੇ ਕਹਿ ਦਿਓ ਕਿ ਫੁੱਲਾਂ ਜੋਗੀ ਜ਼ਮੀਨ ਰੱਖੀ, ਅਸੀਂ ਕਲਮਾਂ ਲੱਭ ਕੇ ਲਿਆਉਂਦੇ ਹਾਂ। ਜੇ ਕੋਈ ਇਹ ਪੁੱਛਦਾ ਹੈ ਤੁਸੀਂ ਕੀ ਬਣੋਗੇ, ਤੁਸੀਂ ਆਹ ਬਣੋਗੇ, ਆਹ ਬਣਨ ਦੀ ਇੱਛਾ ਹੈ, ਤਾਂ ਉੱਥੇ ਕਹਿ ਦਿਓ ਕਿ ਹਮੇਸ਼ਾ ਸੋਚਿਆ ਬਣੀਏ ਲੋਕਾਂ ਦੇ ਪਿਆਰ ਦੇ ਪਾਤਰ, ਕਦੇ ਵੀ ਨਹੀਂ ਸੋਚਿਆ ਉਹ ਬਣਦੇ ਜਾਂ ਆਹ ਬਣਦੇ। ਪਾਰਲੀਮੈਂਟ ਦੇ ਰਿਕਾਰਡ ਤੋਂ ਲੈ ਕੇ ਵਿਧਾਨ ਸਭਾ ਦੇ ਸਪੀਕਰ ਸਾਹਿਬ ਬੈਠੇ ਨੇ, ਹਰ ਜਦੋਂ ਵੀ ਮੇਰਾ ਕੋਈ ਮੈਨੂੰ ਕੋਈ ਮੌਕਾ ਮਿਲਦਾ ਸੀ ਮੈਂ ਜ਼ਰੂਰ ਇਹ ਕੋਟ ਕਰਦਾ ਸੀ ਕਿ ਪਾਤਰ ਸਾਹਿਬ ਨੇ ਆਹ ਲਿਖਿਆ, ਪਾਤਰ ਸਾਹਿਬ ਨੇ ਆਹ ਲਿਖਿਆ। ਸੌਖੇ ਸ਼ਾਇਰ ਸੀਗੇ, ਪੜ੍ਹਨ 'ਚ ਬਹੁਤ ਸੌਖੇ ਸੀ, ਕੋਟ ਕਰਦੇ ਰਹਿੰਦੇ ਸੀ, ਤਾਂ ਲੋਕਾਂ ਨੂੰ ਸਮਝ ਆਉਂਦੀ ਸੀ ਗੱਲ। ਰਵੇਲ ਸਿੰਘ ਜੀ ਨੇ, ਡਾਕਟਰ ਰਵੇਲ ਸਿੰਘ ਜੀ ਨੇ ਕਿਹਾ ਤਰਤਾਲੀ ਭਾਸ਼ਾਵਾਂ 'ਚ ਉਹ ਉਹਨਾਂ ਨੂੰ ਟਰਾਂਸਲੇਟ ਕੀਤਾ ਗਿਆ, ਅਨੁਵਾਦ ਹੋਇਆ। ਬਹੁਤ ਸਾਰੀਆਂ ਹੋਰ ਭਾਸ਼ਾਵਾਂ 'ਚ ਵੀ ਅਨੁਵਾਦ ਹੋਣਾ ਹੈ, ਕਿਉਂਕਿ ਕਵਿਤਾ ਉਹਨਾਂ ਦੀ ਐਸੀ ਕਵਿਤਾ, ਰਵਾਨਗੀ ਵਾਲੀ ਕਵਿਤਾ, ਉਹ ਮਰਦੀ ਨਹੀਂ। ਦਰਿਆਵਾਂ 'ਚ ਪਿੱਛੋਂ ਡੈਮ ਤੋਂ ਪਾਣੀ।
ਪੰਜਾਬ 'ਚ ਰਬਾਬ ਨਹੀਂ, ਰਬਾਬ ਚਲੀ ਗਈ ਹੈ। ਅੱਜ ਹਰ ਕੀਰਤਨ ਦੇ ਵਿੱਚ ਰਬਾਬ ਵੱਜ ਰਹੀ ਸੀ, ਪਰ ਜਿਸਮਾਨੀ ਤੌਰ ਤੇ ਮੇਰਾ ਕੋਈ ਪਾਤਰ ਨਹੀਂ ਸੀ ਸਾਡੇ ਕੋਲ। ਪਾਤਰ ਸਾਹਿਬ ਨੇ ਜਦੋਂ ਲਿਖਣਿਆ, ਕਵਿਤਾਵਾਂ ਲਿਖੀਆਂ, ਕਵਿਤਾ ਲਿਖੀ, ਸੁਪਨਿਆਂ ਵਿੱਚ ਰੋਣ ਸੌ ਸੰਗੀਆਂ। ਇਸ।
ਜੇ ਕੋਈ ਨਾਮ ਰਹਿ ਗਿਆ ਤਾਂ ਮੈਂ ਖਿਮਾ ਦਾ ਜਾਚਕ ਹਾਂ। ਹੁਣ ਮੈਂ ਬੇਨਤੀ ਕਰਾਂਗਾ ਕਿ ਜਿਹੜਾ ਸੁਪਨਾ ਅਸੀਂ ਯਾਰਾਂ ਦੋਸਤਾਂ ਨੇ ਲਿਆ ਕਿ ਡਾਕਟਰ ਸੁਰਜੀਤ ਪਾਤਰ ਜੀ ਦੇ ਨਾਮ।
ਪੰਜਾਬੀਆਂ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹਨਾਂ ਦੇ ਨਾਲ ਆਏ ਹੋਏ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਵੱਖ-ਵੱਖ ਸੰਪਰਦਾਵਾਂ ਦੇ ਆਗੂ, ਧਾਰਮਿਕ ਸੰਪਰਦਾਵਾਂ ਦੇ ਆਗੂ, ਸਮਾਜਿਕ ਸੰਸਥਾਵਾਂ ਦੇ ਆਗੂ, ਆਪ ਸਭ ਨਾਲ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣ ਲੱਗਿਆ। ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਦੋਂ ਪਾਤਰ ਸਾਹਿਬ ਦੇ ਜਾਣ ਦਾ ਪਤਾ ਲੱਗਿਆ।
ਸਾਹਿਬ ਵਾਂਗੂ ਲਿਖਣ, ਸ਼ਾਇਦ ਸ਼ਬਦ ਵੀ ਉਹਨਾਂ ਵਾਲੇ ਲਿਖਣ, ਪਰ ਹੌਲੀ ਹੌਲੀ ਉਹਨਾਂ ਦਾ ਅੰਦਰਲਾ ਜਿਹੜਾ ਨਲਕਾ ਉਹ ਪਾਣੀ ਚੱਕੂਗਾ, ਉਹ ਝਰਨਾ ਬਣੂਗਾ, ਤਾਂ ਉਹ ਪਾਤਰ ਵਾਲੇ ਦਰਿਆ 'ਚ ਸੁੱਟਾਂਗੇ ਤਾਂ ਪਾਤਰ ਵਾਲਾ ਦਰਿਆ ਕਦੇ ਸੁੱਕੂਗਾ ਨਹੀਂ। ਲੱਖ ਇੱਕ ਲੱਖ ਇੱਕ ਹਜ਼ਾਰ ਰੁਪਈਆ ਨਾਲ ਪ੍ਰਸ਼ੰਸਾ ਪੱਤਰ, ਜਿੰਨੀਆਂ ਸਰਕਾਰੀ ਸਹੂਲਤਾਂ ਹੋਰ ਨੈਸ਼ਨਲ ਅਵਾਰਡਸ ਦੇ ਨਾਲ ਜਿਹੜੀਆਂ ਸਹੂਲਤਾਂ ਮਿਲ ਸਾਰੀਆਂ ਅਸੀਂ ਉਹ ਪਾਤਰ ਸਾਹਿਬ ਦੇ ਨਾਂ ਤੇ ਪਾਤਰ ਅਵਾਰਡ ਸ਼ੁਰੂ ਕਰ ਰਹੇ ਹਾਂ ਅਸੀਂ ਕਰਾਂਗੇ। ਇਹ ਮੇਰਾ ਅਹਿਸਾਨ ਨਹੀਂ ਹੈਗਾ, ਮੇਰਾ ਫਰਜ਼ ਹੈ। ਮੇਰੀ ਲਾਸਟ ਮੀਟਿੰਗ ਉਹਨਾਂ ਨਾਲ ਉੱਨੀ ਫਰਵਰੀ ਨੂੰ ਹੋਈ ਸੀ। ਸਵੀ ਜੀ ਆਏ ਸੀ ਨਾਲ, ਦਰਸ਼ਨ ਗੋਪੀ ਜੀ ਸੀ, ਦੋ ਘੰਟੇ ਬੈਠੇ ਰਹੇ ਲਗਭਗ ਅਸੀਂ। ਤੇ ਆਹੀ ਏ ਆਈ ਦੇ ਵਿੱਚ ਪੰਜਾਬੀ ਭਾਸ਼ਾ ਦਾ, ਪੰਜਾਬੀ ਸ਼ਬਦਾਵਲੀ ਦਾ, ਪੰਜਾਬੀ ਕੋਸ਼ ਦਾ ਨਾ ਹੋਣਾ, ਇਹ ਵਿਸ਼ਾ ਸੀ। ਤੇ ਇੱਕੀ ਫਰਵਰੀ ਨੂੰ ਅੰਤਰਰਾਸ਼ਟਰੀ ਮਾਂ ਬੋਲੀ ਦਿਵਸ ਹੈ, ਤਾਂ ਉਹ ਕਹਿੰਦੇ ਸੀਗੇ ਇਹਦੀ ਐਡ ਆ ਜੇ ਕਿਤੇ ਅਖਬਾਰਾਂ 'ਚ। ਮੈਂ ਉਸੇ ਵੇਲੇ ਹੀ ਮੈਂ ਕਿਹਾ ਜੀ ਐਡ ਵਾਸਤੇ ਤਾਂ ਫਿਰ ਹੁਣੇ ਸਾਈਜ਼ ਵਗੈਰਾ ਸਾਰਾ ਕੁਝ ਜਾਂ ਕੰਟੈਂਟ ਦੇਣਾ ਪੈਣਾ। ਸ਼ਾਮ ਤੱਕ ਮੈਨੂੰ ਕੰਟੈਂਟ ਭੇਜਤਾ। ਇੱਕੀ ਫਰਵਰੀ ਦੇ ਸਾਰੇ ਦੇਸ਼ ਦੇ, ਅੰਗਰੇਜ਼ੀ ਦੇ, ਹਿੰਦੀ ਦੇ, ਉਰਦੂ ਦੇ, ਜਿਹੜੀ ਵੀ ਭਾਸ਼ਾ ਛਪਦੇ, ਸਾਰੇ ਦੇਸ਼ ਦੇ ਅਖਬਾਰਾਂ 'ਚ ਫਰੰਟ ਪੇਜ ਤੇ ਪੰਜਾਬੀ ਮਾਂ ਬੋਲੀ ਦਾ ਇਸ਼ਤਿਹਾਰ ਆਇਆ ਸੀ। ਤਾਂ ਮੈਨੂੰ ਉਹਨਾਂ ਨੇ ਫੋਨ ਕਰਕੇ ਕਿਹਾ, ਕਹਿੰਦੇ ਇੰਨਾ ਛੇਤੀ ਨਹੀਂ ਸੋਚਿਆ ਸੀ। ਮੈਂ ਕਿਹਾ ਜੀ ਪਾਤਰ ਸਾਹਿਬ, ਹੁਣ ਤੁਸੀਂ ਇੱਥੇ।